ਇਸ ਨਜ਼ਰ ਨਾਲ ਹੀ ਵੇਖਾਂਗੇ ਕਿ ਸਰਕਾਰ ਦੀ ਬੁਖਲਾਹਟ ਹੈ ਕਿ ਸਾਡੇ ਅੰਦੋਲਨ ਦੇ ਉੱਤੋਂ, ਜਿਹੜਾ ਕਿ ਕਿਸਾਨੀ ਹੱਕ ਦੇ ਵਿੱਚ ਪਿਛਲੇ ਲਗਭਗ 13-14 ਮਹੀਨੇ ਅਸੀਂ ਬਾਰਡਰਾਂ ਤੇ ਲੜਿਆ, ਉਸ ਤੋਂ ਬੁਖਲਾ ਚੁੱਕੀ।
ਅਰੈਸਟ ਕਰ ਲਿਆ, ਇੱਕ ਦੋ ਦਿਨ ਕਰ ਲਏ ਇਹਨਾਂ ਨੇ, ਕਰ ਲੈਣਗੇ, ਪਰ ਲੋਕ ਜਾਗਰੂਕ ਹੈਗੇ ਆ। ਇਹ ਗੱਲ ਨਹੀਂ ਵੀ ਸਰਕਾਰ ਲੋਕਾਂ ਨੂੰ ਅੰਦਰ ਠੱਲ ਲੂਗੀ, ਨਹੀਂ ਠੱਲੇ ਜਾਣੇ।
ਛੋਟਾ ਜਿਹਾ ਹੀ ਪ੍ਰੋਗਰਾਮ ਦਿੱਤਾ ਗਿਆ ਸੀ ਇੱਕ ਥਾਣੇ ਦੇ ਘਿਰਾਓ, ਜਿਹੜਾ ਕਿ ਸਾਡੀ ਇੱਕ ਜੇ ਹੋਏ ਨੁਕਸਾਨ ਦੀ ਪੂਰਤੀ ਵਾਸਤੇ ਅਸੀਂ ਉਹ ਕੀਤਾ ਸੀ ਇੱਕ ਦਿਨਾਂ ਦਾ। ਉਸ ਤੋਂ ਇੰਨੀ ਸਰਕਾਰ ਘਬਰਾ ਗਈ ਕਿ ਉਹਨਾਂ ਨੂੰ, ਸਾਡੇ ਆਗੂਆਂ ਨੂੰ ਘਰਾਂ ਦੇ ਵਿੱਚ ਜਿਹੜਾ ਹੈਗਾ ਨਜ਼ਰਬੰਦ ਕਰਨਾ ਔਰ ਇੱਥੋਂ ਤੱਕ ਕਿ ਛੋਟੇ ਬਲਾਕ ਲੈਵਲ ਦੇ ਆਗੂਆਂ ਤੱਕ ਵੀ ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਵੀ ਇੱਕ ਫੜਨ ਦੀ ਜਾਂ ਕਿ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਕੋਈ ਸਾਨੂੰ ਟਾਲ ਮਟੋਲ ਕਰ ਰਹੀ ਹੈ ਵੀ ਦਬਾ ਰਹੀ ਹੈ ਆਪਦੇ ਜਣੇ। ਜੇ ਕਿਸਾਨ ਇਕੱਠੇ ਹੋ ਕੇ ਮੰਗਾਂ ਦੀ ਮੰਗ ਨਾ।
ਸੁਪਰੀਮ ਕੋਰਟ ਨੇ ਹਰਿਆਣੇ ਦੀ ਸਰਕਾਰ ਤੇ ਕਰਨ ਵਾਸਤੇ ਬੈਰੀਕੇਟਿੰਗ ਜਿਹੜੀ ਕੀਤੀ ਸੀ ਕਿ ਉਹ ਰਸਤੇ ਰੋਕੇ ਸੀ, ਤਾਂ ਹਰਿਆਣੇ ਦੀ ਸਰਕਾਰ ਨੇ ਰੋਕੇ ਸੀ, ਨਾ ਕਿ ਕਿਸਾਨਾਂ ਨੇ। ਅਸੀਂ ਕਿਸੇ ਨੂੰ ਵੀ ਉੱਥੇ ਪਰੇਸ਼ਾਨ ਰਾਹਗੀਰ ਨੂੰ ਨਹੀਂ ਕੀਤਾ, ਪਰ ਵੇਖੋ ਇਹ ਸਰਕਾਰਾਂ ਜ਼ਿਆਦਤੀ ਧੱਕੇਸ਼ਾਹੀਆਂ ਕਰਦੀਆਂ ਔਰ ਉਹ
ਨਹੀਂ ਰੱਖੇ ਤਾਂ ਹੈਗੇ ਜੀ, ਕੱਲ੍ਹ ਦਾ ਵੀ ਰੱਖਿਆ ਇਕੱਠ ਕਰਨਾ ਬਠਿੰਡੇ ਜ਼ਿਲ੍ਹੇ 'ਚ। ਇਹਨਾਂ ਬਾਬਤ ਵੀ ਜਿਹੜੇ ਸਾਡੇ ਲੀਡਰ ਫੜੇ ਹੋਏ ਆ, ਅਰੈਸਟ ਕਰੇ ਆ, ਜਿਵੇਂ ਕਾਕਾ ਕੋਰੜਾ ਜੀ ਕਰੇ ਆ, ਹੋਰ ਲੀਡਰ ਸਾਰੇ।
ਸਾਡੇ ਜਥੇਬੰਦੀ ਦੇ ਆਗੂਆਂ ਦੇ ਉੱਤੇ ਅੱਤਿਆਚਾਰ, ਜਾਣੀ ਕਿ ਉਹਨਾਂ ਨੂੰ ਡਿਟੇਨ ਕਰਨਾ, ਉਹਦਾ ਮੀਡੀਆ ਦੇ ਵਿੱਚ ਨਾ ਆਉਣਾ, ਲੋਕਾਂ ਤੱਕ ਨਾ ਪਹੁੰਚਾਉਣ ਦੇਣਾ, ਇਹ ਜਿਹੜਾ ਇੱਕ ਬਹੁਤ ਹੀ ਨਿੰਦਣਯੋਗ ਹੈ।
Dallewal ਪਿੰਡ ਦੇ ਵਿੱਚ ਜਿਸ ਤਰ੍ਹਾਂ JagjitDallewal ਦੇ ਹੱਕ ਦੇ ਵਿੱਚ ਪਹਿਲਾਂ ਪਿੰਡ ਦੇ ਵਿੱਚ ਮੋਰਚਾ ਸ਼ੁਰੂ ਹੋਇਆ ਸੀ ਤੇ ਅੱਜ ਪੱਕਾ ਮੋਰਚਾ ਜਾਰੀ ਸੀਗਾ, ਤੇ ਅੱਜ ਜਿਹੜਾ ਹੈਗਾ ਘਰ ਦੇ ਵਿੱਚ JagjitDallewal ਨੂੰ ਨਜ਼ਰਬੰਦ ਕੀਤਾ, ਹੋਰ ਆਗੂਆਂ ਨੂੰ ਵੀ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ, ਕਿਉਂਕਿ 6 ਅਤੇ 7 ਨੂੰ ਜਿਹੜਾ ਹੈਗਾ ਵੱਡੇ ਐਕਸ਼ਨ ਕੀਤੇ ਜਾਣੇ ਸੀਗੇ। ਅਸੀਂ ਪਿੰਡ ਦੇ ਵਿੱਚ ਮੌਜੂਦ ਹਾਂ, ਤੁਹਾਨੂੰ ਘਰ ਦੀਆਂ ਬਾਹਰ ਦੀਆਂ ਤਸਵੀਰਾਂ ਦਿਖਾਈਆਂ ਸੀ। ਇਸ ਸਮੇਂ ਗੁਰਦੁਆਰਾ ਸਾਹਿਬ ਦੇ ਵਿੱਚ ਜਿੱਥੇ ਪੱਕਾ ਮੋਰਚਾ ਲੱਗ ਰਿਹਾ, ਉੱਥੇ ਪਿੰਡ ਵਾਸੀ ਅਤੇ ਜਥੇਬੰਦੀ ਦੇ ਬਾਹਰੋਂ ਲੋਕ ਆ ਕੇ ਇੱਥੇ ਜੁੜੇ ਨੇ, ਆਪਾਂ ਗੱਲਬਾਤ ਕਰਾਂਗੇ। ਹਾਂਜੀ ਬਾਈ ਜੀ, ਕੀ ਨਾਂ ਤੁਹਾਡੇ ਪਹਿਲਾਂ?
ਮੇਰਾ ਨਾਮ ਭੁਪਿੰਦਰ ਸਿੰਘ ਆਜਮਵਾਲਾ, ਤਹਿਸੀਲ ਜ਼ਿਲ੍ਹਾ ਫਾਜ਼ਿਲਕਾ, ਮੀਤ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਅੱਜ ਦੀ ਜੋ ਕਾਰਵਾਈ ਨੂੰ ਪਹਿਲਾਂ ਆਪਾਂ ਗੱਲ ਕਰੀਏ, ਤੁਸੀਂ ਕਿਵੇਂ ਦੇਖਦੇ ਹੋ ਕਿ ਨਜ਼ਰਬੰਦ ਕਰ ਦਿੱਤਾ ਗਿਆ ਹੈਗਾ ਸਾਰੇ ਹੀ ਆਗੂਆਂ ਨੂੰ, ਕਈਆਂ ਨੂੰ ਜਿਹੜਾ ਹੈਗਾ ਥਾਣਿਆਂ ਦੇ ਵਿੱਚ ਵੀ ਰੱਖਿਆ ਗਿਆ ਹੈਗਾ?
ਇਹਨੂੰ ਆਪਾਂ ਇਸ ਨਜ਼ਰ ਨਾਲ ਹੀ ਵੇਖਾਂਗੇ ਕਿ ਸਰਕਾਰ ਦੀ ਬੁਖਲਾਹਟ ਹੈ ਕਿ ਸਾਡੇ ਅੰਦੋਲਨ ਦੇ ਉੱਤੋਂ, ਜਿਹੜਾ ਕਿ ਕਿਸਾਨੀ ਹੱਕ ਦੇ ਵਿੱਚ ਪਿਛਲੇ ਲਗਭਗ 13-14 ਮਹੀਨੇ ਅਸੀਂ ਬਾਰਡਰਾਂ ਤੇ ਲੜਿਆ, ਉਸ ਤੋਂ ਬੁਖਲਾ ਚੁੱਕੀ ਹੈ। ਔਰ ਇੱਕ ਛੋਟਾ ਜਿਹਾ ਹੀ ਪ੍ਰੋਗਰਾਮ ਦਿੱਤਾ ਗਿਆ ਸੀ ਇੱਕ ਥਾਣੇ ਦੇ ਘਿਰਾਓ, ਜਿਹੜਾ ਕਿ ਸਾਡੀ ਇੱਕ ਜੇ ਹੋਏ ਨੁਕਸਾਨ ਦੀ ਪੂਰਤੀ ਵਾਸਤੇ ਅਸੀਂ ਉਹ ਕੀਤਾ ਸੀ ਇੱਕ ਦਿਨਾਂ ਦਾ। ਉਸ ਤੋਂ ਇੰਨੀ ਸਰਕਾਰ ਘਬਰਾ ਗਈ ਕਿ ਉਹਨਾਂ ਨੂੰ, ਸਾਡੇ ਆਗੂਆਂ ਨੂੰ ਘਰਾਂ ਦੇ ਵਿੱਚ ਜਿਹੜਾ ਹੈਗਾ ਨਜ਼ਰਬੰਦ ਕਰਨਾ ਔਰ ਇੱਥੋਂ ਤੱਕ ਕਿ ਛੋਟੇ ਬਲਾਕ ਲੈਵਲ ਦੇ ਆਗੂਆਂ ਤੱਕ ਵੀ ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਵੀ ਇੱਕ ਫੜਨ ਦੀ ਜਾਂ ਕਿ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਇੱਕ ਸਰਕਾਰ ਦੀ ਬੁਖਲਾਹਟ ਹੈ।
ਕੀ ਉਹ ਜਿਹੜਾ ਇਕੱਠ ਰੱਖਿਆ ਗਿਆ ਸੀ ਸਾਰੇ ਪੰਜਾਬ ਦਾ ਰੱਖਿਆ ਗਿਆ ਸੀ ਜਾਂ ਸ਼ੰਭੂ ਦੇ ਨੇੜੇ ਤੇੜੇ ਏਰੀਆ ਦਾ ਰੱਖਿਆ ਗਿਆ?
ਨਹੀਂ ਜੀ, ਉਹ ਸਿਰਫ 4-5 ਜ਼ਿਲ੍ਹੇ ਸ਼ੰਭੂ ਦੇ ਨੇੜੇ, ਜਿਵੇਂ ਕਿ ਫਤਿਹਗੜ੍ਹ ਸਾਹਿਬ, ਮੋਹਾਲੀ ਹੋ ਗਿਆ, ਸੰਗਰੂਰ ਹੋ ਗਿਆ, ਇਸ ਤਰ੍ਹਾਂ ਦੇ ਨੇੜੇ ਨੇੜੇ ਜ਼ਿਲ੍ਹੇ। ਪਰ ਅਸੀਂ ਇੱਥੇ ਕੱਲ੍ਹ ਦੇ ਆਪਣੇ ਹਾਜ਼ਰੀ ਭਰਨ ਵਾਸਤੇ ਆਏ ਹਾਂ। ਸਾਡੇ ਫਾਜ਼ਿਲਕਾ ਜ਼ਿਲ੍ਹਾ ਦੇ ਵਿੱਚ ਸਾਡੇ ਘਰਾਂ ਦੇ ਵਿੱਚ ਵੀ ਪੁਲਿਸ ਨੇ ਜਾ ਕੇ ਦਬਿਸ਼ ਦਿੱਤੀ ਹੈ ਕਿ ਅਸੀਂ ਪ੍ਰਧਾਨਾਂ ਨੂੰ ਮਿਲਣਾ ਹੈ। ਮਿਲਣਾ ਕਾਹਦਾ ਹੈ? ਸਾਨੂੰ ਸਿਰਫ ਤੇ ਸਿਰਫ ਇਹੀ ਹੈ ਕਿ ਸਾਨੂੰ ਉਸ ਅੰਦੋਲਨ ਵਿੱਚ ਨਾ ਪਹੁੰਚਣ ਵਾਸਤੇ ਜਾਣੀ ਕਿ ਇੱਕ ਅਰੈਸਟ ਕਰਨਾ ਜਾਂ ਕਿ ਡਿਟੇਨ ਕਰਨਾ ਆਪਾਂ ਕਹਿ ਲਈਏ, ਇਹ ਸਰਕਾਰ ਦੀ ਬੁਖਲਾਹਟ ਹੈ।
ਤੇ ਸੀਐਮ ਸਾਹਿਬ ਦਾ ਜਿਹੜਾ ਬਿਆਨ ਆਇਆ ਕਿ ਲੋਕਾਂ ਨੂੰ ਤੰਗ ਨਹੀਂ ਹੋਣ ਦਿੱਤਾ ਜਾਵੇਗਾ, ਕਿਉਂਕਿ ਧਰਨਿਆਂ ਨਾਲ ਜਾਂ ਰੇਲ ਗੱਡੀ ਰੋਕਣ ਦਾ ਪ੍ਰਦਰਸ਼ਨ ਜਿਹੜਾ 7 ਤਰੀਕ ਨੂੰ ਕੀਤੇ ਜਾਣੇ ਕੇਕੇਐਮਏ ਵੱਲੋਂ, ਵੀ ਇਹਦੇ ਨਾਲ ਲੋਕ ਪਬਲਿਕ ਤੰਗ ਹੁੰਦੀ ਹੈ, ਵੀ ਇਹਨੂੰ ਕਿਸੇ ਵੀ ਹਾਲਤ ਤੰਗ ਨਹੀਂ ਹੋਣ ਦਿੱਤਾ ਜਾਵੇਗਾ ਤੇ ਕਾਰਵਾਈ ਕੀਤੀ ਹੈ, ਵੀ ਕਿਸੇ ਸਮੇਂ ਇਹੀ ਸਰਕਾਰ ਖੁਦ ਦਰੀਆਂ ਨਾ ਰੱਖਦੀ ਸੀ, ਧਰਨੇ ਲਾਉਂਦੀ ਸੀਗੀ।
ਵੇਖੋ ਜੀ, ਕਾਰਵਾਈ ਤਾਂ ਸੁਪਰੀਮ ਕੋਰਟ ਨੇ ਹਰਿਆਣੇ ਦੀ ਸਰਕਾਰ ਤੇ ਕਰਨ ਵਾਸਤੇ ਬੈਰੀਕੇਟਿੰਗ ਜਿਹੜੀ ਕੀਤੀ ਸੀ ਕਿ ਉਹ ਰਸਤੇ ਰੋਕੇ ਸੀ, ਤਾਂ ਹਰਿਆਣੇ ਦੀ ਸਰਕਾਰ ਨੇ ਰੋਕੇ ਸੀ, ਨਾ ਕਿ ਕਿਸਾਨਾਂ ਨੇ। ਅਸੀਂ ਕਿਸੇ ਨੂੰ ਵੀ ਉੱਥੇ ਪਰੇਸ਼ਾਨ ਰਾਹਗੀਰ ਨੂੰ ਨਹੀਂ ਕੀਤਾ। ਪਰ ਵੇਖੋ, ਇਹ ਸਰਕਾਰਾਂ ਜ਼ਿਆਦਤੀ ਧੱਕੇਸ਼ਾਹੀਆਂ ਕਰਦੀਆਂ ਔਰ ਉਹ ਕੀਤੀ ਹੈ, ਜਦੋਂ ਕਿ ਜੇਕਰ ਪਹਿਲਾਂ ਇਹ ਜਿਹੜਾ ਸਾਡਾ ਮੋਰਚਾ ਉਠਾਉਣ ਤੋਂ ਪਹਿਲਾਂ ਜਾਂ ਮੋਰਚਾ ਉਜਾੜਨ ਤੋਂ ਪਹਿਲਾਂ ਉੱਥੋਂ ਜਿਹੜੀਆਂ ਕੰਧਾਂ ਬੈਰੀਕੇਟਿੰਗ ਹਟਾਈ ਹੁੰਦੀ, ਉਸ ਤੋਂ ਬਾਅਦ ਤਾਂ ਇਹ ਜਿਹੜੀ ਕਾਰਵਾਈ ਹੈ ਇਹਨੂੰ ਵਾਜਬ ਠਹਿਰਾਇਆ ਜਾ ਸਕਦਾ ਹੈ। ਪਰ ਪਹਿਲਾਂ ਸਾਡੇ ਮੋਰਚੇ ਨੂੰ ਖੰਡੇੜ ਕੇ ਉਸ ਤੋਂ ਬਾਅਦ ਇਹਨਾਂ ਨੇ ਅਗਲੀ ਬੈਰੀਕੇਟਿੰਗ ਜਿਹੜੀ ਹੈ, ਇਸੇ ਤਰ੍ਹਾਂ ਹੀ ਜਿਵੇਂ ਕਿ ਤੁਸੀਂ ਵੀ ਕਿਹਾ ਹੈ ਕਿ ਮੋਰਚਿਆਂ ਚੋਂ ਨਿਕਲੀ ਹੋਈ ਜਾਂ ਧਰਨਿਆਂ ਚੋਂ ਨਿਕਲੀ ਸਰਕਾਰ ਧਰਨਿਆਂ ਪ੍ਰਤੀ ਜੋ ਕਹਿੰਦੀ ਹੈ, ਇਹਦਾ ਮਤਲਬ ਕਿਤੇ ਨਾ ਕਿਤੇ ਕੇਂਦਰ ਦੇ ਇਸ਼ਾਰਿਆਂ ਤੇ ਸਰਕਾਰ ਨੱਚ ਰਹੀ ਹੈ।
ਤੇ ਤੁਹਾਨੂੰ ਅੱਜ ਮਿਲਣ ਦਿੱਤਾ ਗਿਆ ਤੁਸੀਂ, ਕਿਉਂਕਿ ਸਵੇਰ ਤੋਂ ਨਜ਼ਰਬੰਦ ਕੀਤਾ ਹੋਇਆ ਤੇ 6-7 ਦਾ ਪ੍ਰੋਗਰਾਮ ਸੀਗਾ?
ਹਾਂਜੀ, ਸਾਨੂੰ ਮਿਲਣ ਦਿੱਤਾ ਹੈ, ਅਸੀਂ ਗਏ ਹਾਂ, ਮਿਲ ਕੇ ਆਏ ਹਾਂ, ਪਰੰਤੂ ਅਸੀਂ ਤਾਂ ਉਹਨਾਂ ਨੂੰ ਕੱਲ੍ਹ ਵੀ ਇੱਥੇ ਮਿਲੇ ਹਾਂ, ਉਹਨਾਂ ਨੂੰ ਜਿਸ ਵਕਤ ਮਰਜ਼ੀ ਮਿਲ ਸਕਦੇ ਹਾਂ, ਉਹਨਾਂ ਨਾਲ ਫੋਨ ਤੇ ਗੱਲ ਵੀ ਕਰ ਸਕਦੇ, ਪਰੰਤੂ ਜਿਸ ਮੀਡੀਆ ਜਿਹੜਾ ਕਿ ਇੱਕ ਚੌਥਾ ਥੰਮ੍ਹ ਹੈ, ਜਿਸ ਦੇ ਰਾਹੀਂ ਜੋ ਵੀ ਕੋਈ ਗਤੀਵਿਧੀ ਹੈ ਉਹਦਾ ਪ੍ਰਚਾਰ ਪ੍ਰਸਾਰ ਹੁੰਦਾ ਹੈ, ਸਾਡੇ ਜਥੇਬੰਦੀ ਦਾ ਜਾਣੀ ਕਿ ਅੱਜ ਹੋਏ ਜਿਹੜਾ ਸਾਡੇ ਜਥੇਬੰਦੀ ਦੇ ਆਗੂਆਂ ਦੇ ਉੱਤੇ ਅੱਤਿਆਚਾਰ, ਜਾਣੀ ਕਿ ਉਹਨਾਂ ਨੂੰ ਡਿਟੇਨ ਕਰਨਾ, ਉਹਦਾ ਮੀਡੀਆ ਦੇ ਵਿੱਚ ਨਾ ਆਉਣਾ, ਲੋਕਾਂ ਤੱਕ ਨਾ ਪਹੁੰਚਾਉਣ ਦੇਣਾ, ਇਹ ਜਿਹੜਾ ਇੱਕ ਬਹੁਤ ਹੀ ਨਿੰਦਣਯੋਗ ਹੈ, ਜੋ ਕਿ ਇੱਕ ਸਰਕਾਰ ਦੀ ਬਹੁਤ ਘਟੀਆ ਇੱਕ ਕਾਰਵਾਈ ਹੈ।
ਹਾਂਜੀ, ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਗੁਰਬਾਜ ਸਿੰਘ ਹੈ ਜੀ, ਜ਼ਿਲ੍ਹਾ ਬਠਿੰਡਾ ਜੀ।
ਹਾਂ ਜੀ, ਕੀ ਲੱਗਦਾ ਕਿ ਜਿਹੜੀ ਹੁਣ ਪਿਛਲੇ ਸਮੇਂ ਕਾਰਵਾਈ ਕੀਤੀਆਂ ਜਾ ਰਹੀਆਂ ਹੈਗੀਆਂ, ਤੇ ਕੀ ਅਗਲਾ ਕੋਈ ਐਕਸ਼ਨ ਹੋ ਸਕਦਾ ਇਸ ਨੂੰ ਲੈ ਕੇ?
ਐਕਸ਼ਨ ਹੋਊਗਾ ਜੀ, ਐਕਸ਼ਨ ਤਾਂ ਕਰਾਂਗੇ, ਬਹਿੰਦੇ ਤਾਂ ਹੈ ਹੀ ਨਹੀਂ। ਜੇ ਸਰਕਾਰ ਨੂੰ ਆਇਆ ਵੀ ਇਹ ਦਬਾ ਕੇ ਬਿਠਾ ਲੂਗੀ, ਨਹੀਂ। ਚਲੋ ਸਾਡੇ ਲੀਡਰ ਅਰੈਸਟ ਕਰ ਲਿਆ, ਇੱਕ ਦੋ ਦਿਨ ਕਰ ਲਏ ਇਹਨਾਂ ਨੇ, ਕਰ ਲੈਣਗੇ, ਪਰ ਲੋਕ ਜਾਗਰੂਕ ਹੈਗੇ ਆ। ਇਹ ਗੱਲ ਨਹੀਂ ਵੀ ਸਰਕਾਰ ਲੋਕਾਂ ਨੂੰ ਅੰਦਰ ਠੱਲ ਲੂਗੀ, ਨਹੀਂ ਠੱਲੇ ਜਾਣੇ।
ਪਿੰਡ ਦੇ ਵਿੱਚ ਪੱਕਾ ਮੋਰਚਾ ਚੱਲ ਰਿਹਾ ਸੀਗਾ ਤੇ ਉੱਥੇ ਜਿਹੜਾ ਕਾਫੀ ਨੁਕਸਾਨ ਹੋਇਆ ਸੀ, ਉਹਦੀ ਭਰਪਾਈ ਦੀ ਗੱਲ ਕੀਤੀ ਜਾ ਰਹੀ ਸੀ, ਜਾਂ ਕਰਜ਼ਾ ਮਾਫੀ ਦੀ ਗੱਲ ਆ ਜੇ, ਐਮਐਸਪੀ ਦੀ ਆਵੇ ਇਹ, ਜਾਂ ਪਿਛਲੇ ਸਮੇਂ ਜੋ ਅੱਗ ਨਾਲ ਕਣਕ ਦਾ ਨੁਕਸਾਨ ਹੋਇਆ, ਇਹੀ ਮੰਗਾਂ ਸਰ, ਸਰਕਾਰ ਇਹਨਾਂ ਵੱਲ ਕੋਈ ਧਿਆਨ ਦੇਵੇਗੀ ਤੇ ਕਾਰਵਾਈ ਕਰਨ ਤੇ ਜਿਹੜੀ ਨਜ਼ਰ ਆ ਰਹੀ ਹੈ?
ਇਹ ਜਿਹੜੀ ਸਰਕਾਰ ਹੈ ਜੀ, ਇਹਨਾਂ ਗੱਲਾਂ ਤੋਂ ਹੀ ਸਾਨੂੰ ਟਾਲ ਮਟੋਲ ਕਰ ਰਹੀ ਹੈ ਵੀ ਦਬਾ ਰਹੀ ਹੈ ਆਪਦੇ ਜਣੇ। ਜੇ ਕਿਸਾਨ ਇਕੱਠੇ ਹੋ ਕੇ ਮੰਗਾਂ ਦੀ ਮੰਗ ਨਾ ਲੈਣ, ਠੀਕ ਹੈ ਨਾ? ਸਾਨੂੰ ਇਹਨਾਂ ਤੋਂ ਟਾਲ ਮਟੋਲੇ, ਹੁਣ ਪਤਾ ਹੀ ਹੈ ਨੁਕਸਾਨ ਕਿਸਾਨਾਂ ਦਾ ਕਿੰਨਾ ਹੋਇਆ। ਅਸੀਂ ਤਾਂ ਆਪਦੇ ਹੱਕ ਮੰਗਦੇ ਹਾਂ ਨਾ, ਅਸੀਂ ਕਿਹੜਾ ਕੋਈ ਜ਼ਬਰ ਕਿਸੇ ਤੋਂ ਖੋਹ ਕੇ ਲੈਣਾ ਹੈ। ਸਰਕਾਰ ਦਾ ਫਰਜ਼ ਹੈ ਸਾਡੀ ਗੱਲ ਸੁਣਨ ਦਾ, ਸੁਣਨ ਦੇ ਬਜਾਏ ਸਾਨੂੰ ਦਬਾ ਰਹੀ ਹੈ। ਕਿਸੇ ਨੇ ਵੱਡੇ ਲੀਡਰਾਂ ਨੂੰ ਅੰਦਰ ਉੱਥੇ ਅਰੈਸਟ ਕਰ ਲਿਆ, ਘਰਾਂ 'ਚ ਕਰ ਲਿਆ, ਥਾਣੇ 'ਚ ਲੈ ਗਈ ਹੈ। ਆਮ ਲੋਕਾਂ ਤੇ ਵੀ ਇਹ ਪਰਚੇ ਪਾ ਕੇ ਤੇ ਨਜਾਇਜ਼ ਧੱਕਾ ਕਰ ਰਹੀ ਹੈ ਸਰਕਾਰ।
6-7 ਦਾ ਕੋਈ ਪ੍ਰੋਗਰਾਮ ਕੀਤਾ ਜਾਵੇ ਜਾਂ ਫਿਰ ਜਿਹੜਾ ਰੱਖਿਆ ਸੀ?
ਪ੍ਰੋਗਰਾਮ ਕਰਨਾ ਤਾਂ ਹੈ ਜੀ, ਹੁਣ ਵੇਖੋ ਕੀ ਬਣਦਾ ਹੈ।
ਕੋਈ ਰੱਖਿਆ ਹੈ?
ਨਹੀਂ, ਰੱਖੇ ਤਾਂ ਹੈਗੇ ਜੀ, ਕੱਲ੍ਹ ਦਾ ਵੀ ਰੱਖਿਆ ਇਕੱਠ ਕਰਨਾ ਬਠਿੰਡੇ ਜ਼ਿਲ੍ਹੇ 'ਚ। ਇਹਨਾਂ ਬਾਬਤ ਵੀ ਜਿਹੜੇ ਸਾਡੇ ਲੀਡਰ ਫੜੇ ਹੋਏ ਹੈ, ਅਰੈਸਟ ਕਰਿਆ, ਜਿਵੇਂ ਕਾਕਾ ਕੋਰੜਾ ਜੀ ਕਰੇ ਆ, ਹੋਰ ਲੀਡਰ ਸਾਰੇ ਸਾਡੇ ਅਰੈਸਟ।
ਸੋ ਜਿਵੇਂ ਕਿ ਪਿਛਲੇ ਸਮੇਂ ਕਿਸਾਨਾਂ ਦੇ ਵਿੱਚ ਰੋਸ ਸੀ ਕਿ ਜੋ ਕਾਰਵਾਈ ਸਰਕਾਰ ਵੱਲੋਂ ਕੀਤੀ ਗਈ ਹੈ ਸ਼ੰਭੂ ਖਨੌਰੀ ਬਾਰਡਰ ਤੇ, ਜੋ ਕਿਸਾਨਾਂ ਦਾ ਨੁਕਸਾਨ ਹੋਇਆ, ਉਹ ਮੰਗਾਂ ਨੂੰ ਲੈ ਕੇ ਕਰ ਰਹੇ ਸੀ। ਪਰ ਦੂਜੇ ਪਾਸੇ ਜੋ ਹੁਣ ਇੱਕ ਦਿਨਾਂ ਦਾ ਧਰਨਾ ਸੀਗਾ, ਦੂਜੇ ਪਾਸੇ ਰੇਲ ਰੋਕੋ ਦਾ ਪ੍ਰਦਰਸ਼ਨ ਸੀ, ਉਹਨੂੰ ਜਿਹੜਾ ਹੈਗਾ ਸਰਕਾਰ ਵੱਲੋਂ ਠੱਪ ਕਰਨ ਲਈ ਜਿਹੜਾ ਹੈਗਾ ਕਿਸਾਨ ਆਗੂਆਂ ਨੂੰ ਨਜ਼ਰਬੰਦ ਕੀਤਾ ਗਿਆ। ਦੂਜੇ ਪਾਸੇ ਉਹਨਾਂ ਦਾ ਕਿਸਾਨਾਂ ਦਾ ਕਹਿਣਾ ਹੈ ਕਿ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਸੰਘਰਸ਼ ਕਰਦੇ ਰਹਿਣਗੇ ਤੇ ਹੋ ਸਕਦਾ ਕੱਲ੍ਹ ਨੂੰ ਇੱਕ ਬਠਿੰਡੇ ਦੇ ਵਿੱਚ ਜਿਹੜੇ ਕਿਸਾਨ ਜਿਹੜਾ ਹਿਰਾਸਤ ਦੇ ਵਿੱਚ ਲਏ ਨੇ ਜਾਂ ਨਜ਼ਰਬੰਦ ਕੀਤੇ ਨੇ, ਉਹਨਾਂ ਨੂੰ ਰਿਹਾਈ ਦੇ ਲਈ ਜਿਹੜਾ ਹੈਗਾ ਬਠਿੰਡਾ ਦੇ ਵਿੱਚ ਵੀ ਪ੍ਰਦਰਸ਼ਨ ਕੀਤਾ ਜਾ ਸਕਦਾ ਹੈ।